ਗੁੰਡੇ ਸਨ, ਆਏ ਨੇ ਘਰੇ ਸਾਡੇ ਤੇ ਗਲ ਪੈ ਗਏ ਬੰਦੇ ਨੇ, ਇੱਟਾਂ ਰੋੜੇ ਚਲਾਵਣ ਲੱਗ ਪਏ ਨੇ। ਬੰਦੇ ਦੇ ਸਿਰ 'ਚ ਉਹਨਾਂ ਹਥਿਆਰ ਮਾਰਿਆ, ਉਹਨਾਂ ਕੋਲ ਤਿੱਖੇ ਹਥਿਆਰ ਸੀ, ਵਾਹਵਾ ਹੈਗੇ ਸੀ, 10-15 ਜਣੇ ਸੀ। ਮੇਰੇ ਨਿੱਕੇ ਨਿੱਕੇ ਬੱਚੇ ਨੇ।
ਅੱਛਾ।
ਉਹਨਾਂ ਨੂੰ ਕੀ ਲੱਗੇ, ਉਹ ਤਾਂ ਮਾਰ ਕੇ ਚਲੇ ਗਏ, ਮੇਰੇ ਬੱਚੇ ਤਾਂ ਰੁਲ ਜਾਣ ਸੀ ਜੇ ਉਹਨੂੰ ਕੁਝ ਹੋ ਜਾਂਦਾ ਤਾਂ। ਗੁੰਡਾਗਰਦੀ ਕੀਤੀ ਹੈ ਨਾ।
ਦਿਹਾੜੇ?
ਸਾਨੂੰ ਪਿੰਡ ਵਾਲਿਆਂ ਛੜਾਇਆ, ਆ ਕੇ ਬਚਾਇਆ ਹੈ।
ਕਿੰਨੇ ਕੁ ਬੰਦੇ ਸੀ?
ਹੈਗੇ ਸੀ 20-25 ਬੰਦੇ ਸੀ। ਅੱਛਾ। ਸੀ, ਕਿਸੇ ਕੋਲ ਕਿਰਪਾਨਾਂ ਸੀ, ਕਿਸੇ ਕੋਲ ਕੁਛ ਸੀ, ਵਾਧੂ ਉਹਨਾਂ ਕੋਲ ਸਮਾਨ ਸੀ। ਅੱਛਾ। ਹਥਿਆਰ ਉਹਨਾਂ ਕੋਲ ਵਾਧੂ ਸੀ।
ਮਾਰਦੇ ਆਏ ਨੇ। ਅੱਛਾ। ਤੇ ਅਸੀਂ ਇੱਥੇ ਜਵਾਕਾਂ ਨੂੰ ਮਸੇ ਲੈ ਤੇ ਅੰਦਰ ਵੜੇ ਆਂ। ਸਾਡੇ ਨਿੱਕੇ ਨਿੱਕੇ ਬੱਚੇ ਸੀ। ਹੈਂ, ਸਾਡੇ ਘਰੇ ਆਣ ਤੇ ਮਾਰਨ ਆਏ ਨੇ।
ਪਿੰਡ ਨਾ ਆਉਂਦਾ ਤਾਂ ਉਹ
ਪਿੰਡ ਨਾ ਆਉਂਦਾ ਤਾਂ ਸਾਨੂੰ ਮਾਰ ਦਿੰਦੇ।
ਪਿੰਡ
ਹਾਂ, ਕਿਰਪਾਨਾਂ ਤੇ ਹਥਿਆਰ ਇਹਨਾਂ ਕੋਲ ਵਾਧੂ ਹੈਗੇ।
ਗੁੰਡੇ ਕਿੰਨੇ ਸੀਗੇ?
ਗੁੰਡੇ ਵੀ 25 ਹੈਗੇ ਸੀ, 30 ਵੀ ਬਣ ਸਕਦੇ ਨੇ, ਇਹ ਤੇ ਇਹਦੇ ਚ ਪਤਾ ਨਹੀਂ ਲੱਗਦਾ ਪਿਆ।
ਰਾਤ ਦੇ ਹਨੇਰੇ ਚ?
ਹਾਂ, ਰਾਤ ਦੇ ਹਨੇਰੇ ਚ ਪਤਾ ਨਹੀਂ ਲੱਗਾ।
ਫੜਿਆ ਵੀ ਤੁਸੀਂ?
ਹਾਂ, ਇੱਕ ਫੜਿਆ ਅਸੀਂ।
ਅੱਛਾ।
ਹਾਂ, ਉਹਨੂੰ ਰਾਤ ਪੁਲਿਸ ਚੁਕਾਈ ਅਸੀਂ, ਪੁਲਿਸ ਤੋਂ। ਹਾਂ, ਪੁਲਿਸ ਨੂੰ।
ਠੀਕ ਹੈ।
ਡਾਕਟਰ ਸਰਵਣ।
ਨਾ, ਜਿਹੜਾ ਮੇਨ ਆਉਂਦਾ ਤੁਹਾਡੇ ਘਰ ਮੁੰਡਾ ਸੀ ਮੇਨ, ਜਿਹੜਾ ਤੁਹਾਨੂੰ ਕਹਿਣ ਆਇਆ ਸੀ।
ਕਿਹੜਾ ਕਹਿਣ ਆਇਆ, ਪਤਾ ਹੀ ਹੁੰਦਾ ਨਾ?
ਉਹ ਕੁਲਵਿੰਦਰ।
ਅੱਛਾ, ਤੇ ਹੋਰ ਕਿਹੜੇ ਕਿਹੜੇ ਮੁੰਡੇ ਸੀ?
ਬਸ ਆਵੋ ਸੀ ਤੇ ਬਾਕੀ ਪਵਨ ਸੀ ਮੇਰੇ ਨਾਲ। ਪਵਨ ਨੇ ਮੁੰਡੇ ਸੱਦੇ ਬਸ।
ਤੇਰਾ ਨਾਮ ਕੀ ਹੈ?
ਵਿੱਕੀ।
ਕਿੰਨੇ ਟੋਟਲ ਕਿੰਨੇ ਆਏ ਨੇ?
ਟੋਟਲ ਹੋਣੇ 10 ਨੇ।
ਹੈਂ?
10 ਨੇ।
ਪੰਜ ਮੁੰਡੇ ਉੱਥੇ ਬੈਠੇ ਸੀ ਬਿਜਲੀ ਘਰ ਦੇ ਬੂਹੇ ਅੱਗੇ।
ਉੱਥੇ ਨਹੀਂ ਸੌਣ ਲੱਗਿਆ ਆਪਾਂ ਨੂੰ।
112 ਨੰਬਰ ਤੇ ਫੋਨ ਲਾਓ।
ਜਿਹੜਾ ਸਰਵਣ ਡਾਕਟਰ ਏ, ਉਹਦਾ ਜਿਹੜਾ ਸਾਲਾ ਏ, ਉਹਦਾ ਮੁੰਡਾ ਆਇਆ ਨਾਲ?
ਉਹ ਇੰਨਾ ਮੈਨੂੰ ਪਤਾ, ਅਮਰੀਕੇ ਦਾ ਮੁੰਡਾ ਹੈ ਕੁਲਵਿੰਦਰ।
ਅਮਰੀਕਾ ਦਾ। ਕੀ ਕੀ ਉਹਨਾਂ ਕੋਲ ਹੈਗਾ ਸੀ?
ਹੈਂ?
ਕੀ ਕੀ ਹਥਿਆਰ?
ਡੰਡੇ ਸੀ ਤੇ ਬਸ।
ਹੈਂ?
ਡੰਡੇ ਸੀ।
ਤੇ ਗਲਾਰੀਆਂ ਤੇ ਕਿਰਪਾਨਾਂ?
ਉਹ ਮੁੰਡੇ ਲੈ ਕੇ ਦਿੰਦੇ ਦੂਜੇ ਨੇ।
ਹੈਂ?
ਇਹਦਾ ਸਾਲਾ ਆਪਣੀ ਕੀ ਲੱਗਦਾ।
ਤੇ ਹੋਰ ਕੀ ਆ ਸੀ? ਗੱਡੀ ਵੀ ਗਈ ਸੀ?
ਨਹੀਂ, ਨਹੀਂ।
ਗੱਡੀ ਗਈ ਸੀ?
ਨਹੀਂ। ਨਹੀਂ, ਗੱਡੀ
ਸਾਡੇ ਬੰਦੇ ਵੇਖੋ ਤੇ ਵਿੱਚ ਆਏ ਨੇ।
112 ਤੇ ਫੋਨ ਲਾਓ।
ਆ ਭਾਈ।
ਕੀ ਹੈ ਜੀ?
ਸਰ, ਰਾਜ ਸਿੰਘ ਸਰ।
ਕਿਹੜਾ ਪਿੰਡ ਹੈ?
ਪਿੰਡ ਚੱਕ ਹਮਦ ਵਾਲਾ ਜੀ।
ਕੀ ਘਟਨਾ ਕੀ ਵਾਪਰੀ ਹੈ?
ਘਟਨਾ ਸਰ, ਅਸੀਂ ਤਾਂ ਮੂੰਹ ਧਿਆਨ ਬੈਠੇ ਸੀ, ਰੋਟੀ ਖਾ ਰਹੇ ਸਰ।
ਅੱਛਾ।
ਉਸ ਤੋਂ ਬਾਅਦ ਇਦੋਂ ਮੁੰਡੇ ਆਏ, 15-20 ਜਣੇ ਸੀ।
ਬੰਨ੍ਹ ਵਾਲੀ ਸਾਈਡ?
ਹਾਂ, ਬੰਨ੍ਹ ਵਾਲੀ ਸਾਈਡ ਤੋਂ। ਉਹਨਾਂ ਤੇ ਹਥਿਆਰ, ਕਿਰਪਾਨਾਂ, ਗੰਡਾਸੀਆਂ, ਪਿਸਟਲ ਪੁਸਟਲ ਹੈਗੇ ਸੀ ਸਰ।
ਅੱਛਾ।
ਤੇ ਅਸੀਂ ਇਹਦੇ ਮੂੰਹ ਧਿਆਨ ਕੰਮ ਕਰ ਰਹੇ ਸੀ, ਬੈਠੇ ਸੀ, ਰੋਟੀ ਖਾ ਰਹੇ ਸੀ।
ਅੱਛਾ।
ਤੇ ਉਹਨਾਂ ਨੇ ਵੇਖਿਆ ਵੀ ਕਿਹਨੂੰ ਵੱਜਦੀ, ਕਿਹਨੂੰ ਨਹੀਂ ਵੱਜਦੀ, ਇਹਨਾਂ ਇੱਟਾਂ ਰੋੜੇ ਚਲਾਏ। ਅੱਛਾ। ਤੇ ਸਾਡਾ ਇੱਥੇ ਮੁੰਡਾ ਰੋਟੀ ਖਾ ਰਿਹਾ, ਉਹਨੂੰ ਆ ਕੇ ਉਹਨਾਂ ਕਿਰਪਾਨ ਮਾਰਤੀ।
ਅੱਛਾ।
ਹੈਂ, ਉਹਨਾਂ ਨੇ ਪੁੱਛਿਆ ਵੀ ਕੀ ਰੌਲਾ ਹੈ, ਕੀ ਨਹੀਂ।
ਅੱਛਾ।
ਤੇ ਇੱਥੇ ਅਸੀਂ ਤਾਂ ਬੱਚੇ ਲੈ ਕੇ ਮਸਾਂ ਸਾਡੀ ਜਨਾਨੀਆਂ ਅੰਦਰ ਵੜੀਆਂ। ਤੇ ਓਨਾ ਚਿਰ ਅਸੀਂ ਅੰਦਰ ਹੀ ਤੜੀ ਰਹੀਆਂ ਸਾਡੇ, ਤੇ ਸਾਨੂੰ ਪ੍ਰਸ਼ਾਸਨ ਪਿੰਡ ਦੇ ਰੰਜਿਸ਼ ਦਾ ਸਰ ਸਾਨੂੰ ਕੋਈ ਇਹਦੇ ਨਹੀਂ ਪਤਾ ਸੀ ਵੀ ਕੀ ਸੀ।
ਰੰਜਿਸ਼ ਕੀ ਸੀ, ਕੀ ਕਾਰਨ? ਅੱਛਾ।
ਹਾਂ, ਤੇ ਸਰ, ਸਾਡੇ ਚਾਚੇ ਦਾ ਮੁੰਡਾ ਸੀ।
ਕਹਿੰਦੇ ਕੋਈ ਲੜਕਾ ਦੀ ਜਾਨ ਅੱਛਾ।
ਤੇ ਉਹਦਾ ਨਾਂ ਇੱਕ ਪਵਨ, ਪਵਨ ਮੁੰਡਾ ਕੋਈ।
ਅੱਛਾ।
ਤੇ ਉਹਨੇ ਲਿਆਂਦੇ ਸੀ ਮੁੰਡੇ ਸਾਡੇ ਚਾਚੇ ਦੇ ਮੁੰਡੇ ਤੇ ਹਮਲਾ ਕਰਨ ਵਾਸਤੇ।
ਅੱਛਾ।
ਤੇ ਉਹਨੇ ਜਾਨ ਬਚਾ ਕੇ ਤੇ ਉਹ ਇੱਧਰ ਨੂੰ ਸਾਡੇ ਵੱਲ ਭੱਜਿਆ, ਲਹਿੰਦੇ ਵੱਲ।
ਅੱਛਾ।
ਤੇ ਉਹਨੂੰ ਆਸਾ ਪਾਸਾ ਦਿਸਿਆ ਨਹੀਂ, ਉਹ ਵੜ ਗਿਆ ਸਾਡੇ ਇੱਥੇ ਆ ਘਰੇ।
ਅੱਛਾ।
ਤੇ ਉਹਨੂੰ ਤਾਂ ਉਹ ਵੜ ਗਿਆ ਅੰਦਰ, ਤੇ ਬਾਕੀ ਸਾਡੇ ਤੇ ਮੁੰਡੇ ਬੈਠੇ ਸੀ, ਉਹਨਾਂ ਨੂੰ ਆ ਜਾ ਕਿਸੇ ਨੂੰ ਕੁਛ ਮਾਰਿਆ, ਕੋਈ ਇੱਟਾਂ ਮਾਰੀਆਂ, ਕੋਈ ਕਿਰਪਾਨਾਂ।
ਹਨੇਰੇ 'ਚ ਤੁਹਾਡੇ?
ਹਾਂ, ਹਨੇਰੇ 'ਚ ਕੋਈ ਹਮਲਾ ਹੋ ਗਿਆ, ਸਾਨੂੰ ਕੋਈ ਪਤਾ ਨਹੀਂ ਵੀ ਕਿਹੜਾ ਬੰਦਾ ਤੇ ਕਿਹੜਾ ਨਹੀਂ।
ਅੱਛਾ।
25-30 ਬੰਦੇ ਸੀ।
ਅੱਛਾ।
ਸਰ, ਸਾਨੂੰ ਇਨਸਾਫ ਚਾਹੀਦਾ ਹੈ।
ਅੱਛਾ।
ਭਗਵੰਤ ਮਾਨ ਦੀ ਸਰਕਾਰ ਹੈ।
ਅੱਛਾ।
ਇਨਸਾਫ ਦੀ ਮੰਗ ਕਰਦੇ ਹੋ?
ਹਾਂ, ਇਨਸਾਫ ਦੀ ਮੰਗ ਕਰਦੇ ਹਾਂ।
ਪੂਰੀ ਗੁੰ/ਡਾਗ+ਰਦੀ ਹੋਈ ਹੈ?
ਗੁੰ/ਡਾਗ+ਰਦੀ ਬਹੁਤ, ਪਤਾ ਹੀ ਨਹੀਂ ਸਰ ਲੱਗਦਾ ਸੀ ਵੀ ਇੱਥੇ ਕੀ ਹੋ ਰਿਹਾ ਹੈ।
ਅੱਛਾ।
ਹਾਂ, ਤੇ ਹਾਂ, ਤੇ ਜੇ ਸਾਡੇ ਪਿੰਡ ਚ ਕਰਾਉਣ ਵਾਲੇ ਸਰਮਨ ਸਿੰਘ ਡਾਕਟਰ, ਤੇ ਉਹਨਾਂ ਘਰੇ ਮੋਟਰਸਾਈਕਲ ਗੀਚਿਆ।
ਹਨੇਰਾ ਸੀ ਰਾਤ? ਅੱਛਾ।
ਉਹਨਾਂ ਨੇ ਇਹ ਗੱਲ ਕਹੀ ਹੈ ਵੀ ਤੁਸੀਂ ਕੋਈ ਨਾ ਕੋਈ ਬੰਦਾ ਮਾਰ ਦਿਓ, ਜੇ ਇੱਧਰ ਕੋਈ ਆਇਆ ਤੇ ਸਾਡੇ ਕੋਲ ਰਾਈਫਲ ਭਰੀ ਪਈ ਹੈ ਤੇ ਅਸੀਂ ਗੋਲੀ ਮਾਰ ਦਿਆਂਗੇ।
ਅੱਛਾ। ਅੱਛਾ।
ਹਾਂ, ਵੀ ਉਹਨਾਂ ਨੂੰ ਇਹਨਾਂ ਪਹਿਲਾਂ ਆ ਕੇ ਉਹਨਾਂ ਦੇ ਘਰੇ ਇੱਕ ਮੀਟਿੰਗ ਕੀਤੀ ਉਹਨਾਂ।
ਅੱਛਾ, ਪਹਿਲਾਂ ਰੇਕੀ ਵਗੈਰਾ ਹੋਈ ਹੈ?
ਹਾਂ, ਪਹਿਲਾਂ ਰੇਕੀ ਵਗੈਰਾ ਹੋਈ ਹੈ ਤੇ ਉਹਨਾਂ ਦੇ ਘਰੇ ਆ ਕੇ ਦਾਰੂ ਦੂਰੂ ਪੀਂਦੇ ਰਹੇ ਤੇ ਉਹਨਾਂ ਹੀ ਕਿਹਾ ਹੈ ਵੀ ਤੁਸੀਂ ਜਾ ਕੇ ਹਮਲਾ ਕਰੋ ਤੇ ਜੇ ਕੋਈ ਇੱਧਰੋਂ ਆਇਆ ਅਸੀਂ ਗੋਲੀ ਮਾਰ ਦਿਆਂਗੇ ਉਹਨਾਂ ਨੂੰ, ਵੀ ਸਾਡੇ ਕੋਲ ਰਾਈਫਲ ਭਰੀ ਪਈ ਹੈ।
ਅੱਛਾ। ਅੱਛਾ।
ਹਾਂ, ਅੱਜ ਇਨਸਾਫ ਸਰ ਸਹੀ ਹੈ।
ਇਨਸਾਫ ਦੀ ਮੰਗ ਕਰਦੇ ਹੋ?
ਹਾਂ, ਇਨਸਾਫ ਦੀ ਮੰਗ ਕਰਨੇ ਆ।
ਬੰਦਾ ਵੀ ਫੜਿਆ ਤੁਸੀਂ?
ਬੰਦਾ ਫੜਿਆ ਸੀ ਉਹ ਇਹ ਮੱਲਾਂ ਵਾਲੇ ਦਾ ਸਰ।
ਕਿੱਥੋਂ ਦਾ ਹੈ? ਬਾਕੀ ਬੰਦੇ ਲੱਗਿਆ ਪਤਾ ਕਿੱਥੋਂ ਦੇ?
ਬਾਕੀ ਮੱਲਾਂ ਵਾਲੇ ਦੇ ਸਰ ਬੰਦੇ।
ਅੱਛਾ।
ਹਾਂ, ਇੱਕ ਅਹਿਮਦ ਵਾਲੇ ਦਾ ਮੁੰਡਾ, ਬਾਕੀ ਕੋਈ ਫਿਰੋਜ਼ਪੁਰ ਦੇ।
ਅੱਛਾ। ਉਹ ਬੰਦੇ ਨੇ ਦੱਸਿਆ ਵੀਡੀਓ?
ਹਾਂਜੀ ਹਾਂਜੀ, ਸਾਨੂੰ ਸਰ ਲਿਖਤੀ ਰੂਪ ਦੇ ਗਿਆ, ਸਾਰਾ ਕੁਝ ਲਿਖ ਕੇ ਦੇ ਗਿਆ ਬੰਦੇ।
ਅੱਛਾ। ਜਿਹੜਾ ਤੁਸੀਂ ਬੰਦਾ ਪੁਲਿਸ ਦੇ ਗ੍ਰਿਫਤਾਰ ਕਰਾਇਆ?
ਹਾਂਜੀ ਹਾਂਜੀ, ਉਹ ਹਾਂ, ਉਹ ਰਾਤ ਦੇਤਾ ਸੀ ਪੁਲਿਸ ਨੂੰ ਤੇ ਪੁਲਿਸ ਕੋਲ ਗਏ ਸਵੇਰੇ ਅਸੀਂ ਤੇ ਉਹਨਾਂ ਕਿਹਾ।
ਠੀਕ ਹੈ। ਅੱਛਾ। ਅੱਛਾ। ਤੁਹਾਡੇ ਘਰੇ ਚੱਲ ਕੇ ਹਮਲਾ ਕੀਤਾ?
ਹਾਂ, ਘਰੇ ਆ ਕੇ ਹਮਲਾ ਕੀਤਾ ਸਰ।
ਘਰੇ ਆ ਕੇ?
ਹਾਂਜੀ।
ਠੀਕ ਹੈ। ਕਿੰਨੇ ਜ਼ਖਮੀ ਕਿੰਨੇ ਹੋਏ ਨੇ?
ਜ਼ਖਮੀ ਸਰ ਇੱਕ ਇੱਕ ਦੋ ਬੰਦੇ ਹੋਏ ਸਾਡੇ।
ਅੱਛਾ।
ਹਾਂਜੀ।
ਦਾਖਲ ਕਿੰਨੇ ਨੇ?
ਦਾਖਲ ਦੋ ਜਣੇ।
ਅੱਛਾ।
ਹਾਂ, ਤੇ ਇੱਕ ਤਾਂ ਅਕਸਰ ਉਕਸਰ ਕਰਾਉਂਦੇ ਪਏ, ਇੱਕ ਦਾਖਲ ਹੀ ਉੱਥੇ ਗਾ।
ਅੱਛਾ।
ਹਾਂ, ਹੁਣ ਪਤਾ ਲੱਗਦਾ ਉੱਥੇ ਜਾ ਕੇ। ਅਸੀਂ ਤਾਂ ਚੱਲੇ ਹਾਂ, ਰਾਤ ਗਏ ਸੀ ਮੁੰਡੇ।
ਅੱਛਾ।
ਹਾਂ, ਉੱਥੇ ਹੀ ਹੈ।
ਕਾਰਵਾਈ ਦੀ ਮੰਗ ਕਰਦੇ ਹੋ?
ਹਾਂ, ਕਾਰਵਾਈ ਦੀ ਮੰਗ ਕਰਦੇ ਹਾਂ, ਬਹੁਤ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਸਾਡੇ ਪਿੰਡ ਦੇ ਬੰਦਿਆਂ ਦੇ ਵੀ, ਜਿਹੜੇ ਇਹਨਾਂ ਨੇ ਪਾਈ ਰੱਖੇ, ਜਿਨ੍ਹਾਂ ਨੇ ਦਾਰੂ ਦੂਰੂ ਪੀਂਦੇ ਰਹੇ, ਤੇ ਬਾਕੀ ਉਹਨਾਂ ਦੇ ਵੀ ਸਰ।
ਠੀਕ।
ਜੇ ਸਰ ਨਾ ਇਨਸਾਫ ਮਿਲਾ ਸਾਨੂੰ, ਅਸੀਂ ਉੱਪਰ ਜਾਵਾਂਗੇ ਕਿਤੇ।
ਕੀ ਨਾਮ ਕੀ ਹੈ ਜੀ?
ਮੇਰਾ ਨਾਂ ਕਸ਼ੱਲਿਆ।
ਪਿੰਡ ਕਿਹੜਾ ਜੀ?
ਮੇਰਾ ਹਾਮਿਦ ਚੱਕ।
ਕੀ ਹਾਦਸਾ ਕੀ ਵਾਪਰਿਆ ਜੀ?
ਹਾਦਸਾ ਕੀ ਵਾਪਰਾ, ਮੇਰੇ ਦੇਵਰ ਦਾ ਮੁੰਡਾ ਹੈ, ਮੇਰੇ ਦੇਵਰ ਦਾ ਮੁੰਡਾ ਹੈ, ਉਹਦੇ ਮਗਰ ਲੱਗੇ ਨੇ, ਉਹ ਸਾਡੇ ਘਰੇ ਆਣ ਨੁੱਕਾ ਹੈ ਤੇ ਉਹਦੇ ਗਲ ਪਏ ਨੇ।
ਅੱਛਾ। ਅੱਛਾ।
ਅਸੀਂ ਛਡਾਉਣ ਲੱਗੇ, ਸਾਨੂੰ ਇਹਨਾਂ ਇੱਟਾਂ ਰੋੜੇ ਤੇ ਕਿਰਪਾਨਾਂ ਤੇ ਮਾਰ ਔਰ ਬੜੇ ਬੜਾ ਸਮਾਨ ਉਹਨਾਂ ਲਿਆਂਦਾ ਹੀ।
ਅੱਛਾ, ਰੋੜੇ ਵੀ ਚੱਲੇ ਨੇ?
ਹਾਂ, ਰੋੜੇ ਵੀ ਚੱਲੇ ਨੇ, ਗੁੰ/ਡਾਗ+ਰਦੀ ਹੋਈ ਏ।
ਗੁੰ/ਡਾਗ+ਰਦੀ ਹੋਈ? ਤੇਜ਼ ਧਾਰ ਹਥਿਆਰ ਸੀ?
ਹਾਂ, ਬੜੇ ਹਥਿਆਰ ਤੇਜ਼ ਸੀ ਉਹਨਾਂ ਕੋਲ, ਗਲਾਰੀਆਂ ਵਾਲੇ ਕਸੇ ਹੋਏ ਸੀ, ਗੰਡਾਸੀਆਂ ਸੀ, ਕਿਰਪਾਨਾਂ ਸੀ।
ਅੱਛਾ। ਪਿੰਡ ਵਾਲਿਆਂ ਜਾਨ ਬਚਾਈ ਆ ਕੇ?
ਹਾਂ, ਪਿੰਡ ਵਾਲੇ ਸਾਰੇ ਸਾਡੇ ਤੇ ਬੜੇ ਸਾਡੇ ਤੇ ਆਏ ਨੇ ਵਿਚਾਰੇ, ਜਿਨ੍ਹਾਂ ਸਾਨੂੰ ਛਡਾਇਆ ਹੈ। ਨਹੀਂ ਤਾਂ ਛੁੱਟ ਨਹੀਂ ਸਕਦੇ, ਅਸੀਂ ਬੱਚੇ ਲੈ ਤੇ ਅੰਦਰ ਹੀ ਵੜਨ ਲੱਗੇ, ਪਰ ਸਾਨੂੰ ਉਹਨਾਂ ਨੇ ਮਾਰ ਹੀ ਦਿੱਤਾ ਸਾਡੇ ਮੁੰਡੇ ਮੇਰੇ ਨੂੰ ਤਾਂ।
ਉਹਨਾਂ ਛੁਡਾਇਆ। ਅੱਛਾ। ਕੀ ਇਨਸਾਫ ਚਾਹੁੰਦੇ ਹੋ?
ਅਸੀਂ ਤਾਂ ਨੇ ਵੀ ਸਾਨੂੰ ਤਾਂ ਸਾਫ਼ ਚਾਹੀਦਾ ਵੀ ਇਹਨਾਂ ਉੱਤੇ ਕਾਰਵਾਈ ਕਰੋ ਤੁਸੀਂ।
ਭਗਵੰਤ ਮਾਨ ਤੋਂ ਮੰਗ ਕਰਦੇ।
ਆਹੋ।
ਗੁੰਡੇ ਕਿੰਨੇ ਸੀਗੇ?
ਗੁੰਡੇ ਵੀ 25 ਹੈਗੇ ਸੀ, 30 ਵੀ ਬਣ ਸਕਦੇ ਨੇ, ਇਹ ਤੇ ਇਹਦੇ ਚ ਪਤਾ ਨਹੀਂ ਲੱਗਦਾ ਪਿਆ।
ਅੱਛਾ। ਰਾਤ ਦੇ ਹਨੇਰੇ 'ਚ ਪਤਾ ਨਹੀਂ ਲੱਗਾ।
ਹਾਂ, ਰਾਤ ਦੇ ਹਨੇਰੇ ਚ ਪਤਾ ਨਹੀਂ ਲੱਗਾ।
ਕੋਈ ਫੜਿਆ ਵੀ ਹੈ ਤੁਸੀਂ?
ਹਾਂ, ਇੱਕ ਫੜਿਆ ਅਸੀਂ।
ਅੱਛਾ।
ਹਾਂ, ਉਹਨੂੰ ਰਾਤ ਪੁਲਿਸ ਚੁਕਾਈ ਅਸੀਂ, ਪੁਲਿਸ ਤੋਂ।
ਪੁਲਿਸ ਨੂੰ ਫੜਾਇਆ?
ਹਾਂ, ਪੁਲਿਸ ਨੂੰ।
ਠੀਕ ਹੈ। ਪੁਲਿਸ ਵਾਲੇ ਕੀ ਕਹਿੰਦੇ ਆ?
ਪੁਲਿਸ ਵਾਲੇ ਕਹਿੰਦੇ ਵੀ ਅਸੀਂ ਉੱਥੇ ਕਾਰਵਾਈ ਕਰਾਂਗੇ।
ਠੀਕ ਹੈ। ਇਨਸਾਫ ਦੀ ਮੰਗ ਕਰਦੇ ਹੋ?
ਹਾਂ ਹਾਂ, ਮੰਗਦੇ।
ਤੇ ਤੁਹਾਡਾ ਲੜਕਾ ਜ਼ਖਮੀ ਹੋਇਆ?
ਆਹ ਲੜਕਾ ਸਾਡਾ ਜ਼ਖਮੀ ਹੋਇਆ।
ਅੱਛਾ।
ਹਾਂ, ਫਿਰੋਜ਼ਪੁਰ ਸਿਵਲ ਵਿੱਚ।
ਕਿੱਥੇ ਦਾਖਲ ਕਿੱਥੇ ਹੈ? ਕਿਹਦੇ ਨਾਲ ਉਹਦੇ ਤੇ ਹਮਲਾ ਹੋਇਆ?
ਕਿਰਪਾਨ ਨਾਲ।
ਕਿਰਪਾਨ ਨਾਲ ਹਮਲਾ ਹੋਇਆ?
ਆਹੋ, ਆ ਵੱਢਾ ਗਿਆ ਕੰਨ ਉਹਦਾ। ਹਾਂ, ਕੰਨ ਵੱਢਾ।
ਕੰਨ ਵੱਢਿਆ ਗਿਆ? ਠੀਕ ਹੈ।
ਹਾਂ, ਬਾਹਰ ਜ਼ਖਮੀ ਹੈ।
ਕਾਫੀ ਜ਼ਖਮੀ ਹੈ? ਠੀਕ। ਨਾਮ ਕੀ ਹੈ ਜੀ?
ਸ਼ਿੰਦਰ ਸਿੰਘ ਜੀ।
ਕਿਹੜਾ ਪਿੰਡ ਕਿਹੜਾ?
ਹਾਮਦ ਚੱਕ।
ਇੱਥੇ ਕੀ ਘਟਨਾ ਕੀ ਵਾਪਰੀ ਹੈ?
ਸਰ, ਇੱਥੇ ਘਟਨਾ ਵਾਪਰੀ ਸੀ, ਅਸੀਂ ਵੈਲਡਿੰਗ ਕਰਦੇ ਪਏ ਸੁਖਰਾਜ ਨੇ ਸਵੇਰੇ ਮੇਲਾ ਲਾਉਣਾ ਸੀ।
ਅੱਛਾ ਜੀ।
ਤੇ ਉਹ ਦੂਜਾ ਰੋਟੀ ਖਾਣ ਡਿਆ ਸੀ।
ਅੱਛਾ ਜੀ।
ਤੇ ਇਧਰੋਂ ਸ਼ਿੰਦਰ ਦਾ ਕੋਈ ਰੌਲਾ ਹੈਗਾ ਸੀ ਦਿਆਲ ਸਿੰਘ ਦੇ ਮੁੰਡੇ ਦਾ।
ਅੱਛਾ ਜੀ।
ਸਹੁਰਿਆਂ ਵੱਲੋਂ।
ਅੱਛਾ।
ਤੇ ਉਹ ਗੁੰਡੇ ਆਏ ਸੀ ਮਗਰ ਉਹਦੇ ਭੱਜ ਕੇ ਕਿਤੇ, ਉਹ ਅੰਦਰ ਵੜ ਗਿਆ ਛਿੰਦਰ ਸਿੰਘ ਜੀ।
ਅੱਛਾ।
ਤੇ ਉਹ ਸੁਖਰਾਜ ਰੋਟੀ ਖਾਣ ਡਿਆ ਸੀ, ਉਹਦੇ ਆ ਕੇ ਉਹਨਾਂ ਕਿਰਪਾਨ ਮਾਰਤੀ।
ਅੱਛਾ, ਹਨੇਰੇ ਦਾ?
ਹਨੇਰਾ ਹੀ ਸੀ।
ਅੱਛਾ ਜੀ।
ਵੀ ਇੰਨਾ ਚਾਨਣ ਨਹੀਂ ਸੀ, ਅਸੀਂ ਗਾਂਹ ਥੋੜਾ ਜਿਹਾ ਵੈਲਡਿੰਗ ਕਰਦੇ ਪਏ ਸੀ, ਉੱਥੇ ਚਾਨਣ ਹੈਗਾ ਸੀ।
ਅੱਛਾ ਜੀ।
ਤੇ ਜਦੋਂ ਕਿਰਪਾਨ ਮਾਰਤੀ ਤੇ ਉਹ ਛਿੰਦਰ ਅੰਦਰ ਵੜ ਗਿਆ।
ਅੱਛਾ।
ਤੇ ਇੱਕ ਭੂਆ ਦਾ ਮੁੰਡਾ ਆਇਆ ਸੀ।
ਅੱਛਾ ਜੀ।
ਉਹਦੇ ਵੀ ਸੱਟ ਲਾ ਕੇ ਸ਼ੀਸ਼ੇ ਸ਼ੂਸ਼ੇ ਤੋੜ ਕੇ ਇੱਟਾਂ ਰੋੜੇ ਘਰੇ ਮਾਰ ਗਏ।
ਕਾਫੀ ਗੁੰਡਾਗਰਦੀ ਹੋਈ?
ਹਾਂ, ਕਾਫੀ ਗੁੰਡਾਗਰਦੀ, 20-25 ਜਣੇ ਸੀ।
ਅੱਛਾ, ਕੀ ਹਥਿਆਰ ਕੀ ਸੀ?
ਹਥਿਆਰ ਕਿਰਪਾਨਾਂ ਹੈਗੀਆਂ ਸੀ ਤੇ ਗਰਾਰੀਆਂ ਨਾਲ ਫਿੱਟ ਕੀਤੀਆਂ ਸੀ ਪਾਈਪਾਂ ਦੇ।
ਕਿਵੇਂ ਛੁੱਟ ਛੁਡਾ ਕਿਵੇਂ ਕਰਾਇਆ ਫਿਰ?
ਛੁੱਟ ਛਟਾ ਉਹ ਪਿੱਛੇ ਭੱਜ ਗਏ ਨਾ, ਫਿਰ ਪਿੰਡ ਵਾਲੇ ਆ ਗਏ ਸੀ ਉਹਨੇ ਨੂੰ।
ਪਿੰਡ ਵਾਲਿਆਂ ਨੇ? ਅੱਛਾ, ਪਿੰਡ ਵਾਲਿਆਂ ਨੇ ਬਚ ਬਚਾ ਕਰਾਇਆ?
ਭੱਜ ਗਏ ਸੀ। ਹਾਂਜੀ, ਨਹੀਂ ਤਾਂ ਬਹੁਤ ਘਟਨਾ ਜ਼ਿਆਦਾ ਵਾਪਰਨੀ ਸੀ ਇਸ ਨੂੰ।
ਠੀਕ। ਅੱਛਾ।
ਤੇ ਇੱਕ ਮੁੰਡਾ ਦਾਖਲ ਹੈ।
ਅੱਛਾ।
ਤੇ ਇੱਕ ਤੇ ਗੰਭੀਰ ਸੱਟਾਂ ਲੱਗੀਆਂ ਨੇ, ਐਕਸਰੇ ਉਕਸਰੇ ਕਰਨ।
ਹਮਲਾ ਕਿਹਦੇ ਨਾਲ, ਤੇਜ਼ ਹਥਿਆਰਾਂ ਨਾਲ ਕੀਤਾ?
ਹਾਂ, ਤੇਜ਼ ਹਥਿਆਰਾਂ ਨਾਲ ਕੀਤਾ ਨਾ ਹਮਲਾ, ਪੂਰਾ ਪੁੱਜ ਕੇ ਆਇਆ ਜੀ।
ਕੀ ਕੀ ਹਥਿਆਰ ਸੀਗੇ?
ਹਥਿਆਰ ਕਿਰਪਾਨਾਂ, ਦਾਤਰ, ਗੰਡਾਸਾ ਇੱਕ ਤਾਂ ਫੜ ਲੈਣਾ ਸੀ ਤੇ ਖੋਹ ਲਿਆ ਗੰਡਾਸਾ, ਤੇ ਇੱਕ ਗਰਾਰੀ ਜੀ ਫਿੱਟ ਕੀਤੀ ਹੋਈ ਸੀ ਪੈਪ ਨਾਲ।
ਅੱਛਾ ਜੀ। ਅੱਛਾ ਜੀ।
ਮੋਟਰਸਾਈਕਲ ਦੀ।
ਵਾਹਵਾ ਗੁੰਡਾਗਰਦੀ ਹੋਈ ਹੈ।
ਹਾਂਜੀ, ਵਾਹਵਾ ਗੁੰਡਾਗਰਦੀ ਸੀ।
ਤੇ ਕੀ ਹੁਣ ਇਹਨਾਂ ਦੇ ਤੰਜ ਕੱਸਣਾ ਚਾਹੀਦਾ?
ਤੰਜ ਪੂਰਾ ਕੱਸਣਾ ਚਾਹੀਦਾ ਸਾਰੇ।
ਪ੍ਰਸ਼ਾਸਨ ਨੂੰ?
ਇਸ ਤਰ੍ਹਾਂ ਤਾਂ ਫਿਰ ਪਿੰਡਾਂ ਦੇ ਵਿੱਚ ਆ ਕੇ ਤਾਂ ਘਰਾਂ ਦੇ ਵਿੱਚ ਹੀ ਮਾਰੀ ਜਾਂਦੇ ਆ।
ਗੁੰਡਾਗਰਦੀ ਹੋ ਰਹੀ ਹੈ।
ਹਾਂਜੀ, ਗੁੰਡਾਗਰਦੀ ਫੁੱਲ ਹੋ ਰਹੀ ਹੈ।
ਭਗਵੰਤ ਮਾਨ ਤੋਂ ਇਨਸਾਫ ਚਾਹੁੰਦੇ ਹੋ?
ਹਾਂਜੀ, ਇਨਸਾਫ ਅਸੀਂ ਚਾਹੁੰਦੇ।
ਕਾਰਵਾਈ ਹੋਣੀ ਚਾਹੀਦੀ।
ਪੂਰੀ ਕਾਰਵਾਈ ਹੋਣੀ ਚਾਹੀਦੀ ਹੈ।
ਸਰਬਜੀਤ ਕੌਰ। ਮੁੰਡੇ ਸਨ, ਆਏ ਨੇ ਘਰੇ ਸਾਡੇ ਤੇ ਗਲ ਪੈ ਗਏ ਬੰਦੇ ਨੇ, ਇੱਟਾਂ ਰੋੜੇ ਚਲਾਵਣ ਲੱਗ ਪਏ ਨੇ।
ਅੱਛਾ।
ਤੇ ਮੇਰੇ ਬੰਦੇ ਦੇ ਸਿਰ 'ਚ ਇਹਨਾਂ ਤਾਰ ਮਾਰਿਆ। ਉਹਨਾਂ ਕੋਲ ਤਿੱਖੇ ਹਥਿਆਰ ਸੀ, ਵਾਹਵਾ ਹੈਗੇ ਸੀ, 10-15 ਜਣੇ ਸੀ।
ਅੱਛਾ।
ਹਾਂਜੀ।
ਜ਼ਖਮੀ ਕੌਣ ਹੋਇਆ ਜੀ?
ਮੇਰਾ ਹਸਬੈਂਡ ਜ਼ਖਮੀ ਹੋਇਆ ਹੈ।
ਹੁਣ ਕਿੱਥੇ ਨੇ ਜੀ?
ਉਹ ਦਾਖਲ ਨੇ।
ਅੱਛਾ।
ਮੇਰੇ ਨਿੱਕੇ ਨਿੱਕੇ ਬੱਚੇ ਨੇ।
ਅੱਛਾ।
ਉਹਨਾਂ ਨੂੰ ਕੀ ਲੱਗੇ, ਉਹ ਤਾਂ ਮਾਰ ਕੇ ਚਲੇ ਗਏ, ਮੇਰੇ ਬੱਚੇ ਤਾਂ ਰੁਲ ਜਾਣ ਸੀ ਜੇ ਉਹਨੂੰ ਕੁਝ ਹੋ ਜਾਂਦਾ ਤਾਂ।
ਕਿੰਨੇ ਕੀ ਗੁੰਡੇ ਸੀਗੇ?
ਹਾਂਜੀ, ਗੁੰਡੇ ਸੀ।
ਗੁੰਡਾਗਰਦੀ ਕੀਤੀ ਹੈ?
ਹਾਂਜੀ, ਗੁੰਡਾਗਰਦੀ ਕੀਤੀ ਹੈ ਨਾ।
ਦਿਨ ਦਿਹਾੜੇ?
ਹਾਂਜੀ।
ਠੀਕ ਹੈ, ਬੱਚੇ ਸਹਿਮੇ ਹੋਏ ਨੇ?
ਹਾਂਜੀ।
ਪਿੰਡ ਦੇ ਵਿੱਚ ਵੀ ਡਰ ਦਾ ਮਾਹੌਲ ਹੈ?
ਹਾਂਜੀ, ਸਾਨੂੰ ਪਿੰਡ ਵਾਲਿਆਂ ਛੜਾਇਆ, ਆ ਕੇ ਬਚਾਇਆ ਹੈ।
ਕਿੰਨੇ ਕੁ ਬੰਦੇ ਸੀਗੇ?
ਹੈਗੇ ਸੀ 20-25 ਬੰਦੇ ਸੀ।
ਅੱਛਾ।
ਹਾਂਜੀ।
ਕੀ ਹਥਿਆਰ ਕੀ ਸੀ ਉਹਨਾਂ ਕੋਲ?
ਉਹਨਾਂ ਕੋਲ ਹਥਿਆਰ ਵਾਧੂ ਸੀ, ਕਿਸੇ ਕੋਲ ਕਿਰਪਾਨਾਂ ਸੀ, ਕਿਸੇ ਕੋਲ ਕੁਛ ਸੀ, ਵਾਧੂ ਉਹਨਾਂ ਕੋਲ ਸਮਾਨ ਸੀ।
ਅੱਛਾ।
ਹਥਿਆਰ ਉਹਨਾਂ ਕੋਲ ਵਾਧੂ ਸੀ।
ਇੱਟਾਂ ਰੋੜੇ ਵੀ ਚਲਾਏ ਨੇ?
ਹਾਂਜੀ, ਇੱਟਾਂ ਰੋੜੇ ਵੀ ਚਲਾਇਆ। ਦੇਖੋ, ਇੱਟਾਂ ਰੋੜੇ ਪਏ ਹੋਏ ਨੇ, ਇੱਟਾਂ ਰੋੜੇ ਚਲਾਏ ਨੇ।
ਅੱਛਾ, ਤੇ ਹੁਣ ਕੀ ਮੰਗ ਕੀ ਕਰਦੇ ਹੋ ਜੀ? ਇਨਸਾਫ ਦੀ?
ਹਾਂਜੀ।
ਇਨਸਾਫ ਮਿਲਣਾ ਚਾਹੀਦਾ।
ਹਾਂਜੀ।
ਤੇ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਗੁੰਡਿਆਂ
ਹਾਂਜੀ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਠੀਕ ਹੈ ਜੀ। ਥਾਣੇ ਦਿੱਤੀ ਇਤਲਾਹ ਜੀ?
ਹਾਂਜੀ।
ਨਾਮ ਕੀ ਹੈ ਜੀ?
ਸੁਖਵਿੰਦਰ ਸਿੰਘ।
ਇਹ ਤੁਸੀਂ ਆ ਕੇ ਇੱਥੇ ਕੀ ਦੇਖਿਆ, ਕੀ ਹੋ ਰਿਹਾ ਸੀਗਾ ਜੀ?
ਅਸੀਂ ਤਾਂ ਜਦੋਂ ਤੱਕ ਇਹਨਾਂ ਸਾਨੂੰ ਫੋਨ ਲਾਇਆ, ਅਸੀਂ ਉੱਥੋਂ ਪਿੰਡ ਸਾਡੇ ਦੂਰ ਘਰ ਹੈ।
ਅੱਛਾ ਜੀ। ਸ਼ੋਰ ਸ਼ਰਾਬਾ ਸੁਣਾਇਆ, ਆਵਾਜ਼ ਸੁਣੀ?
ਹਾਂਜੀ, ਸ਼ੋਰ ਸ਼ਰਾਬਾ ਸੁਣ ਕੇ ਉੱਥੋਂ ਅਸੀਂ ਭੱਜੇ ਵੀ ਕੀ ਗੱਲ ਕੀ ਹੋ ਗਈ। ਜਦੋਂ ਇੱਥੇ ਆ ਕੇ ਵੇਖਿਆ ਤੇ ਇਹਨਾਂ ਰਾਜ ਰਾਜ ਕੇ ਘਰੇ ਆ ਕੇ ਤੇ ਉਹ ਮੁੰਡੇ ਗਲ ਪੈ ਖੜੇ ਸੀ।
ਅੱਛਾ ਜੀ। ਅੱਛਾ।
ਉਹਨੇ ਨੂੰ ਸਾਰਾ ਪਿੰਡ ਇੱਥੇ ਇਕੱਠਾ ਹੋ ਗਿਆ ਤੇ ਉਹਨਾਂ ਕੋਲ ਤੇਜ਼ ਹਥਿਆਰ ਸੀ।
ਅੱਛਾ ਜੀ।
ਜਦੋਂ
ਅੱਛਾ ਜੀ।
ਸਾਰੇ ਪਿੰਡ ਨੇ ਇਕੱਠਾ ਹੋ ਕੇ ਜਦੋਂ ਉਹਨੇ ਮਗਰ ਲੱਗੇ, ਉਹ ਡਾਕਟਰ ਸਰਵਣ ਕੇ ਘਰੇ ਜਾ ਕੇ ਲੁਕੇ, ਉਹਨਾਂ ਨੇ ਪਨਾਹ ਦਿੱਤੀ ਉਹਨਾਂ ਨੂੰ।
ਅੱਛਾ ਜੀ। ਅੱਛਾ।
ਉਹਨਾਂ ਦੇ ਘਰ ਹੀ ਉਹਨਾਂ ਨੇ ਮੋਟਰਸਾਈਕਲ ਡੱਕੇ ਸੀ।
ਅੱਛਾ ਜੀ।
ਹਾਂਜੀ।
ਠੀਕ ਹੈ, ਤੁਸੀਂ ਆ ਕੇ ਬਚ ਬਚਾ ਕਰਾਇਆ ਇਹਨਾਂ ਦਾ?
ਹਾਂਜੀ, ਇਹਨਾਂ ਦਾ ਅਸੀਂ ਬਚ ਬਚਾ ਕਰਾਇਆ। ਇਹਨਾਂ ਦੇ ਜਿੰਨੇ ਜਵਾਕ ਜਲਾ ਸੀ ਸਭ ਅੰਦਰ ਸੀ, ਜਨਾਨੀਆਂ, ਮੁੰਡਾ ਜਿਹੜਾ ਮਿੱਠਣ ਸੀ ਜਿਹਦੇ ਸੱਟ ਮਾਰੀ ਨਾ।
ਇੰਨੀ ਇੰਨੀ ਗੁੰਡਾਗਰਦੀ ਹੋਈ ਹੈ?
ਬੜੀ ਜ਼ਿਆਦਾ ਹੋਈ ਹੈ, ਸਾਰਾ ਹੱਦ ਤੋਂ ਜ਼ਿਆਦਾ ਹੋਈ ਹੈ।
ਠੀਕ ਹੈ, ਪਿੰਡ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਹੈ?
ਹਾਂਜੀ, ਫੁੱਲ ਬਣ ਗਿਆ।
ਠੀਕ ਹੈ, ਬੱਚੇ ਵੀ ਡਰੇ ਹੋਏ ਆ?
ਹਾਂਜੀ, ਸਾਰਾ ਪਿੰਡ ਹੀ ਡਰਿਆ ਹੁਣ ਤਾਂ ਵੀ ਪਤਾ ਨਹੀਂ ਬਣਨਾ ਕੀ ਇੱਥੇ।
ਅੱਛਾ ਜੀ।
ਉਹ ਬੰਦੇ ਤਕਰੀਬਨ ਘੱਟ ਤੋਂ ਘੱਟ ਵੀ ਲਾਈਏ ਤਾਂ 25-30 ਦੇ ਏੜ ਗੇੜ ਹੈਗੇ ਸੀ।
ਮੰਗ ਕੀ ਕਰਦੇ ਆ ਪਰਿਵਾਰ?
ਇਹ ਪਰਿਵਾਰ ਇਨਸਾਫ ਦੀ ਮੰਗ ਕਰਦਾ ਵੀ ਇਹਨਾਂ ਤੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ।
ਜਿਹੜੀ ਇਹ ਗੁੰਡਾਗਰਦੀ ਏ, ਇਹ ਤਾਂ ਹੀ ਖਤਮ ਹੋਣੀ ਹੈ। ਇਵੇਂ ਤਾਂ ਸਾਡੇ ਪਿੰਡ ਨੂੰ ਸਾਰੇ ਨੂੰ ਡਰ ਹੈ।
ਅੱਛਾ ਜੀ।
ਜਿਹੜੇ ਹਿਸਾਬ ਨਾਲ ਉਹ ਆਏ ਸੀ ਨਾ ਇੱਥੇ, ਆਦੇ ਵੱਲੋਂ ਤੋਂ ਉਹਨਾਂ ਪੂਰੀ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਵੱਢ ਦੇਣਾ ਸਾਰੇ ਟੱਬਰ ਨੂੰ।
ਅੱਛਾ ਜੀ। ਅੱਛਾ ਜੀ।
ਤੇ ਬੜੇ ਤਗੜਿਆਂ ਹੋ ਕੇ ਪਿੰਡ ਨੇ ਜਾਨ ਬਚਾਈ ਇਹਨਾਂ ਦੀ।
ਅੱਛਾ ਜੀ। ਬੰਦਾ ਵੀ ਫੜਿਆ ਤੁਸੀਂ ਇੱਕ?
ਹਾਂਜੀ। ਹਾਂਜੀ, ਇੱਕ ਬੰਦਾ ਫੜਿਆ ਸੀ ਮੌਕੇ ਤੇ ਅਸੀਂ ਇੱਥੇ।
ਠੀਕ ਹੈ। ਉਹ ਹੁਣ ਕਿੱਥੇ ਹੈ ਜੀ?
ਉਹ ਹੁਣ ਉੱਥੇ ਪੁਲਿਸ ਦੇ ਹਵਾਲੇ ਕਰਤਾ ਸੀ ਰਾਤ।
ਭਾਜੀ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਹਮ ਚੱਕ ਦੇ ਰਹਿਣ ਵਾਲੇ।
ਆਮਚੱਕ ਦੇ ਰਹਿਣ ਵਾਲੇ। ਤੇ ਜਿਹੜਾ ਹਮਲਾ ਹੋਇਆ ਤੁਹਾਡੇ ਤੇ ਜਿਹੜਾ ਕਿਰਪਾਨਾਂ ਨਾਲ, ਕਿਹਨੇ ਕੀਤਾ ਤੇ ਕਿਉਂ ਹੋਇਆ?
ਇਹ ਸਰ ਦੇਖੋ, ਇਸ ਤਰ੍ਹਾਂ ਜਿਵੇਂ ਸਾਡੇ ਪਿੰਡ ਮੇਰੇ ਚਾਚਾ ਦੇ ਮੁੰਡਾ ਹੈ। ਉਹਨਾਂ ਆਪਾਂ ਨੂੰ ਤਾਂ ਨਹੀਂ ਪਤਾ ਸੀ ਕਿਸੇ ਗੱਲ ਦਾ। ਉਹਨਾਂ ਜਦੋਂ ਉਹਨਾਂ ਦੇ ਘਰੇ ਬੰਦੇ ਮੰਗਾ ਕੇ ਮਾਰਿਆ ਇਹਨਾਂ ਨੂੰ, ਕੁੱਟਮਾਰ ਕੀਤੀ ਤੇ ਉਹ ਭੱਜ ਕੇ ਆਪਣੇ ਘਰ ਵੱਲ ਆ ਗਿਆ।
ਤੁਹਾਡੇ ਚਾਚੇ ਦਾ ਮੁੰਡਾ ਸੀ ਜਿਹੜਾ ਵਿਆਹ ਸੀ?
ਹਾਂਜੀ ਹਾਂਜੀ।
ਉਹਨੂੰ ਸਹੁਰੇ ਪਰਿਵਾਰ ਕੁੱਟਣ ਆਏ ਸੀਗੇ?
ਹਾਂਜੀ।
ਅੱਛਾ।
ਤੇ ਉਹਦੇ ਸਹੁਰੇ ਪਰਿਵਾਰ ਵਿੱਚ ਬੰਦਾ ਕੋਈ ਨਹੀਂ ਸੀ, ਉਹਨਾਂ ਦੇ ਨਾ ਪਿੰਡ ਦੇ ਬੰਦੇ ਸੀ ਸਾਰੇ, ਸਹੁਰੇ ਪਰਿਵਾਰ ਵਿੱਚ ਬੰਦਾ ਕੋਈ ਨਹੀਂ ਆਇਆ।
ਪਿੰਡ ਦੇ ਬੰਦੇ ਸੀਗੇ?
ਹਾਂਜੀ।
ਉਹਨਾਂ ਦੇ ਜਿੱਥੋਂ ਕੁੜੀ ਸੀਗੀ?
ਹਾਂ, ਉਹ ਜਿਹੜੇ ਸਾਡੇ ਪਿੰਡ ਦੇ ਜਿਹੜੇ ਪੂਰੇ ਮੋਹਤਬਰ ਬੰਦੇ ਨੇ, ਉਹਨਾਂ ਦੇ ਘਰੇ ਆ ਕੇ ਬੈਠੇ ਸੀ, ਉਹਨਾਂ ਘਰੇ ਮੋਟਰਸਾਈਕਲ ਡੱਕੇ ਆ। ਕੋਈ ਸਾਡੇ ਪਿੰਡ ਦੇ ਬੰਦੇ ਹੀ ਆ ਜਿਨ੍ਹਾਂ ਇਹ ਕੰਮ ਕਰਵਾਇਆ।
ਪਿੰਡ ਦੇ ਬੰਦਿਆਂ ਨੇ ਕਰਵਾਇਆ?
ਹਾਂਜੀ। ਹਾਂ, ਉਹ ਸਰਵਨ ਡਾਕਟਰ।
ਉਹ ਮੁੰਡਾ ਤੁਹਾਡੇ ਘਰੇ ਲੁਕਿਆ ਆ ਕੇ?
ਹਾਂ, ਜਿਹੜਾ ਮੇਰੇ ਚਾਚੇ ਦਾ ਮੁੰਡਾ ਸਾਡੇ ਘਰੇ ਲੁਕਿਆ।
ਬਚਾਉਣ ਲਈ ਆਪਣਾ?
ਹਾਂ, ਆਪਣਾ ਆਪ ਬਚਾਉਣ ਲਈ, ਤੇ ਬਾਕੀ ਜਿਹੜੇ ਸਰਵਨ ਡਾਕਟਰ ਦੇ ਰਿਸ਼ਤੇਦਾਰ ਆ ਕੇ ਤੇ ਮੇਰੇ ਗਲ ਪਏ।
ਅੱਛਾ, ਤੇਰੇ ਤੇ ਹਮਲਾ ਕਰਤਾ?
ਹਾਂਜੀ, ਮੇਰੇ ਤੇ ਹਮਲਾ ਕਰਕੇ ਕਿਰਪਾਨ ਮਾਰੀ ਉਹਨਾਂ ਨੇ।
ਸੱਟਾਂ ਮਾਰੀਆਂ?
ਹਾਂ, ਵੀ ਹਨੇਰਾ ਸੀ, ਹਨੇਰਾ ਸੀ ਤੇ ਉਹਨਾਂ ਕਿਰਪਾਨ ਮਾਰੀ ਤੇ ਨਾਲ ਪਿਸਟਲ ਤੇ ਇਦਾਂ ਦੇ ਧਮਕੀਆਂ ਦਿੰਦੇ ਵੀ ਤੁਸੀਂ ਇਹਨੂੰ ਘਰੋਂ ਬਾਹਰ ਕੱਢੋ। ਮੈਂ ਕਿਹਾ ਵੀ ਸਾਡੇ ਕੋਲ, ਮੈਂ ਕਿਹਾ ਸਾਡੇ ਇਹਨਾਂ ਉਹਨੇ ਚਿਰ 'ਚ ਸਾਡਾ ਪਿੰਡ ਸਾਰਾ ਆ ਗਿਆ, ਉਹਨੇ ਚਿਰ 'ਚ ਉਹ ਭੱਜ ਗਏ।
ਹੋਰ ਕਾਰਵਾਈ ਇਹਨਾਂ ਤੇ ਹੋਣੀ ਚਾਹੀਦੀ ਜਿਹੜੇ ਅੰਦਰ ਵੜ ਕੇ ਹਮਲਾ ਕੀਤਾ।
ਹਾਂਜੀ ਸਰ, ਹੋਣੀ ਚਾਹੀਦੀ ਹੈ। ਜਿਹੜਾ ਖੁਦ ਡਾਕਟਰ ਹੈ, ਉਹ ਰਫਲ ਲੈ ਕੇ ਆ ਗਿਆ, ਕਹਿੰਦਾ ਜੇ ਕੋਈ ਬਾਹਰ ਨਿਕਲੋ, ਜੇ ਐਡਾ ਕਿਸੇ ਨੇ ਜਨਮ ਲਿਆ ਬਾਹਰ ਨਿਕਲੋ, ਮੈਂ ਤਾਂ ਰਫਲ ਭਰ ਕੇ ਬੈਠਾ।
ਠੀਕ ਹੈ, ਹੁਣ ਕਾਰਵਾਈ ਹੋਣੀ ਚਾਹੀਦੀ ਇਹਨਾਂ ਤੇ।
ਹਾਂਜੀ ਹਾਂਜੀ।